ਟੈਕਨੋਲੋਜੀ ਦੇ ਜ਼ਮਾਨੇ ਦੇ ਵਿੱਚ ਕਦੋਂ ਅਸੀਂ ਖੁਦ ਸ਼ਿਕਾਰ ਹੋ ਜਾਈਏ ਉਸ ਟੈਕਨੋਲੋਜੀ ਦਾ ਜਿਹਦੀ ਅਸੀਂ ਵਰਤੋਂ ਸ਼ਾਇਦ ਆਪਣੇ ਫਾਇਦੇ ਲਈ ਕਰਦੇ ਹਾਂ, ਇਹ ਕਿਸੇ ਨੂੰ ਪਤਾ ਨਹੀਂ ਲੱਗਦਾ। ਅਕਸਰ ਅਸੀਂ ਇਦਾਂ ਦੇ ਕੇਸ ਸੁਣਦੇ ਆ ਕਿ ਕੋਈ ਬੰਦਾ ਫਰਾਡ ਦਾ ਸ਼ਿਕਾਰ ਹੋ ਗਿਆ, ਉਸਨੇ ਆਪਣੇ ਪੈਸੇ ਟਰਾਂਸਫਰ ਕਰ ਦਿੱਤੇ ਜਾਂ ਕੋਈ ਹੋਰ ਉਹਦੇ ਕੋਲੋਂ ਗਲਤੀ ਹੋ ਗਈ। ਲੇਕਿਨ ਜਿਹੜਾ ਹੁਣ ਅਸੀਂ ਅੱਜ ਕੱਲ੍ਹ ਕੇਸ ਦੇਖ ਰਹੇ ਹਾਂ, ਖਾਸ ਕਰਕੇ ਆ ਲੜਕੀ ਨੂੰ ਤੁਸੀਂ ਸੁਣਿਆ ਹੋਊਗਾ, ਕਾਫੀ ਵਾਰ ਦੇਖਿਆ ਹੋਊਗਾ ਟੀਵੀ ਵਗੈਰਾ ਦੇ ਵਿੱਚ, ਨਿਊਜ਼ ਦੇ ਵਿੱਚ, Jyoti Malhotra. ਇਹਦੇ ਨਾਲ ਹੋਰ ਵੀ ਬਹੁਤ ਸਾਰੇ ਜਿਹੜੇ ਉਹ ਨੌਜਵਾਨ ਹੈਗੇ ਆ ਜਿਹੜੇ ਇਸ ਜਾਸੂਸੀ ਦੇ ਕੇਸ ਦੇ ਵਿੱਚ ਫੜੇ ਗਏ ਨੇ। ਸੋ ਇਹ ਯੂਟਿਊਬਰ ਬਲੌਗਰ ਨਹੀਂ ਹੈਗੇ, ਕਹਿੰਦੇ ਇਹ ਪਾਕਿਸਤਾਨ ਦੇ ਜਾਸੂਸ ਹੈ। ਇਹ ਇਲਜ਼ਾਮ ਇਹਨਾਂ ਤੇ ਲੱਗਾ ਆ ਤੇ ਹੁਣ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ। ਇੱਕ ਬਹੁਤ ਵੱਡਾ ਸਵਾਲ ਪੈਦਾ ਹੁੰਦਾ ਆ ਕਿ ਇਹ ਜਾਣਬੁੱਝ ਕੇ ਜਾਸੂਸ ਬਣੇ ਆ ਜਾਂ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਜਾਸੂਸ ਹੈਗੇ ਆ। ਕਿਤੇ ਤੁਹਾਡੇ ਨਾਲ ਇਦਾਂ ਨਾ ਹੋ ਜਾਵੇ ਜੇ ਤੁਸੀਂ ਵੀ ਸੋਸ਼ਲ ਮੀਡੀਆ ਤੇ ਐਕਟਿਵ ਹੈਗੇ ਆ, ਹਰ ਕੋਈ ਬੰਦਾ ਇਸ ਟੈਕਨੋਲੋਜੀ ਦਾ ਸ਼ਿਕਾਰ ਹੋ ਸਕਦਾ ਆ। ਸੋ ਇਹ ਸਾਰੀ ਜਾਣਕਾਰੀ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਦੇਖਾਂਗੇ, ਕਿਉਂਕਿ ਜਦੋਂ ਇਹਨਾਂ ਦੇ ਪੇਰੈਂਟਸ ਨਾਲ ਗੱਲ ਕਰੀਏ ਨਾ ਜਾਂ ਇਹਨਾਂ ਨੂੰ ਪੁੱਛੀਏ, ਕਹਿੰਦੇ ਅਸੀਂ ਕੁਝ ਗਲਤ ਕੀਤਾ ਹੀ ਨਹੀਂ, ਅਸੀਂ ਹਰ ਇੱਕ ਚੀਜ਼ ਜਿਹੜੀ ਉਹ ਸੋਸ਼ਲ ਮੀਡੀਆ ਤੇ ਓਪਨਲੀ ਪਾਈ ਆ। ਫਿਰ ਉਹ ਕਿਵੇਂ ਸਾਬਿਤ ਕੀਤਾ ਜਾ ਰਿਹਾ ਕਿ ਇਹ ਬੰਦੇ ਜਾਸੂਸ ਨੇ? ਉਹਦੇ ਪਿੱਛੇ ਕੀ ਲੌਜਿਕ ਆ, ਜਾਂ ਫਿਰ ਇਹ ਸੱਚੀ ਜਾਸੂਸ ਸੀਗੇ, ਇਹਨਾਂ ਨੂੰ ਪਤਾ ਵੀ ਨਹੀਂ ਲੱਗਾ ਕਿ ਇਹ ਸ਼ਿਕਾਰ ਹੋ ਚੁੱਕੇ ਨੇ? ਸੋ ਇਹ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਮਿਲੂਗੀ ਤੇ ਨਾਲ ਦੀ ਨਾਲ ਹੀ ਇਹ ਵੀਡੀਓ ਦੇਖਣੀ ਤਾਂ ਵੀ ਜ਼ਰੂਰੀ ਹੈ ਕਿ ਕੱਲ੍ਹ ਨੂੰ ਅਸੀਂ ਇਸ ਸਾਜ਼ਿਸ਼ ਦਾ ਸ਼ਿਕਾਰ ਨਾ ਹੋ ਸਕੀਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda ਦੋ ਚਾਰ ਸੱਤ ਦੇ YouTube channel ਦੇ ਉੱਤੇ। ਸੋ ਜੇ ਤੁਸੀਂ ਵੀ ਪੰਜਾਬ ਦੇ ਸਰਕਾਰੀ ਪੇਪਰਾਂ ਦੀ ਤਿਆਰੀ ਕਰਦੇ ਹੋ, PCS ਦੀ ਤਿਆਰੀ ਕਰਦੇ ਹੋ, ਪੰਜਾਬ ਦੇ ਵਿੱਚ ਡੀਐਸਪੀ, ਐਸਡੀਐਮ, ਤਹਿਸੀਲਦਾਰ ਲੱਗਣ ਦਾ ਸੁਪਨਾ ਹੈਗਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਓ ਇਹ ਵਾਲੀ ਨੂੰ, ਠੀਕ ਹੈ। ਆਪਣੇ ਦੋਸਤਾਂ ਮਿੱਤਰਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਏ ਕਿ ਅਸੀਂ ਇਦਾਂ ਦੇ ਕਿਵੇਂ ਟੈਕਨੋਲੋਜੀ ਦੇ ਜਿਹੜੇ ਸ਼ਿਕਾਰ ਹੋਣ ਵਾਲੇ ਬੰਦੇ ਆ ਜਾਂ ਜਿਹੜੇ ਤੁਹਾਨੂੰ ਸ਼ਿਕਾਰ ਬਣਾ ਸਕਦੇ, ਉਹਨਾਂ ਕੋਲੋਂ ਕਿਵੇਂ ਬਚਣਾ ਜੀ। ਸੋ ਨਿਊਜ਼ ਸ਼ੁਰੂ ਕਰਦੇ ਹਾਂ ਆਪਾਂ, ਆਪਣੀ ਪੂਰੀ ਇਨਫੋਰਮੇਸ਼ਨ ਲੈਂਦੇ ਹਾਂ। ਤੁਸੀਂ ਕੋਈ ਵੀ ਸੋਸ਼ਲ ਮੀਡੀਆ ਜਾਂ ਨਿਊਜ਼ਪੇਪਰ ਦੇਖ ਲਓ ਜਾਂ ਕੋਈ ਟੀਵੀ ਦੇਖ ਲਓ, ਜਿੱਥੇ ਸਾਨੂੰ Jyoti Malhotra ਦਾ ਨਾਮ ਜ਼ਰੂਰ ਸੁਣਨ ਨੂੰ ਮਿਲਦਾ ਹੈ। ਪਤਾ ਲੱਗਿਆ ਕਿ ਇਹ ਪਾਕਿਸਤਾਨ ਦੀ ਜਾਸੂਸ ਸੀਗੀ। ਹੁਣ ਨਿਊਜ਼ ਨਿਕਲ ਕੇ ਕਿੱਥੋਂ ਆਈ ਹੈ ਜੀ? ਦਰਅਸਲ ਜਦੋਂ ਆਹ ਇੰਡੀਆ ਤੇ ਪਾਕਿਸਤਾਨ ਦੀ ਟਸਲ ਹੋਈ ਸੀਗੀ, ਉਸ ਤੋਂ ਬਾਅਦ ਬਹੁਤ ਸਾਰੀਆਂ ਏਜੰਸੀਜ਼ ਨੇ ਥੋੜ੍ਹੀ ਬਹੁਤ ਰਿਸਰਚ ਕੀਤੀ ਹੈ ਤੇ ਨਿਕਲ ਕੇ ਕੀ ਆਇਆ ਕਿ ਬਹੁਤ ਸਾਰੇ ਇਦਾਂ ਦੇ ਸਾਡੇ ਭਾਰਤ ਦੇ ਲੋਕ ਸੀਗੇ ਜਿਹੜੇ ਸਾਡੇ ਇੰਡੀਆ ਦੇ ਸਿਟੀਜ਼ਨ ਹੈ, ਖਾਸ ਕਰਕੇ ਉਹ ਯੂਟਿਊਬਰ ਨੇ, ਬਲੌਗਰ ਨੇ, ਉਹ I S I ਦੇ ਕੰਟੈਕਟ ਦੇ ਵਿੱਚ ਸੀਗੇ ਤੇ ਉਹ I S I ਨੂੰ ਆਪਣੀ ਇਨਫੋਰਮੇਸ਼ਨ ਦੇ ਰਹੇ ਸੀਗੇ, ਇੰਡੀਆ ਦੀ ਇਨਫੋਰਮੇਸ਼ਨ ਦੇ ਰਹੇ ਸੀਗੇ, ਕਿਸੇ ਪਾਰਟਿਕੂਲਰ ਜਗ੍ਹਾ ਦੇ ਬਾਰੇ ਜਾ ਕੇ ਵੀਡੀਓ ਬਣਾ ਕੇ ਦੱਸ ਦਿੱਤਾ। ਇਦਾਂ ਦੇ ਕੇਸ ਸਾਨੂੰ ਵੇਖਣ ਨੂੰ ਮਿਲਿਆ। ਤੇ ਜਿਹੜੇ ਜਿੰਨੇ ਵੀ ਅਰੈਸਟ ਹੋਏ ਬੰਦੇ ਇਸ ਟਾਈਮ ਹੈਗੇ ਆ, ਇਹ ਅਲੱਗ-ਅਲੱਗ ਕਿੱਤਿਆਂ ਨਾਲ ਜੁੜੇ ਹੋਏ ਨੇ। ਜਿਵੇਂ ਕੁਝ ਯੂਟਿਊਬਰ ਨੇ, ਇਹਨਾਂ ਵਿੱਚੋਂ ਕੁਝ ਸਟੂਡੈਂਟ ਨੇ, ਕੁਝ ਬਿਜ਼ਨਸਮੈਨ ਨੇ, ਕੁਝ ਈਵਨ ਲੇਬਰ ਕਲਾਸ ਦੇ ਬੰਦੇ ਨੇ, ਮਤਲਬ ਦਿਹਾੜੀ ਟੱਪੇ ਵਾਲੇ ਬੰਦੇ, ਉਹਨਾਂ ਨੂੰ ਪਤਾ ਵੀ ਨਹੀਂ ਹੈਗਾ ਵੀ ਅਸੀਂ ਕਿਵੇਂ ਜਾਸੂਸ ਬਣ ਚੁੱਕੇ ਹਾਂ। ਤੇ ਜ਼ਿਆਦਾਤਰ ਜਿਹੜੇ ਸਾਨੂੰ ਇਹ ਬੰਦੇ ਦੇਖਣ ਨੂੰ ਮਿਲੇ ਆ, ਇਹ ਪੰਜਾਬ, ਹਰਿਆਣਾ ਤੇ ਯੂਪੀ ਤਿੰਨ ਸਟੇਟਾਂ ਦੇ ਹੀ ਦੇਖਣ ਨੂੰ ਮਿਲੇ ਹੁਣ ਤੱਕ, ਜਿੰਨੀ ਇਨਵੈਸਟੀਗੇਸ਼ਨ ਅੱਜ ਤੱਕ ਹੋ ਚੁੱਕੀ ਜਦੋਂ ਮੈਂ ਇਹ ਵੀਡੀਓ ਬਣਾ ਰਿਹਾ ਜੀ।
ਹੁਣ ਇਹ ਕੇਸ ਕਦੋਂ ਜ਼ਿਆਦਾ ਨਿਕਲ ਕੇ ਸਾਹਮਣੇ ਆਇਆ? ਜਦੋਂ Jyoti Malhotra ਨੂੰ ਫੜਿਆ ਗਿਆ ਪੁਲਿਸ ਦੇ ਦੁਆਰਾ ਤੇ ਪਤਾ ਲੱਗਾ ਕਿ ਇਸ ਨੇ ਕਾਫੀ ਸਾਰੀ ਇਨਫੋਰਮੇਸ਼ਨ ਪਾਕਿਸਤਾਨ ਨੂੰ ਦਿੱਤੀ ਹੈ। Jyoti Malhotra ਦੀ ਗੱਲ ਕਰ ਲਈਏ ਤਾਂ ਇੱਕ ਯੂਟਿਊਬਰ ਬਲੌਗਰ ਆ, ਇਹਦੇ ਕੋਲੇ ਚਾਰ ਲੱਖ ਸਬਸਕ੍ਰਾਈਬਰ ਨੇ YouTube ਦੇ ਉੱਤੇ ਤੇ ਇਹਨੇ ਕਾਫੀ ਸਾਰੀਆਂ ਵੀਡੀਓਜ਼ ਜਿਹੜੀਆਂ ਉਹ ਬਣਾਈਆਂ ਨੇ, ਖਾਸ ਕਰ ਇੰਡੀਆ ਦੇ ਵੱਖ-ਵੱਖ ਸ਼ਹਿਰਾਂ ਦੀਆਂ, ਤੇ ਈਵਨ ਕਾਫੀ ਵਾਰ ਪਾਕਿਸਤਾਨ ਵੀ ਗਈ ਹੈ। ਹੁਣ ਇੱਥੇ ਬਹੁਤ ਵੱਡਾ ਕੇਸ ਹੈ ਕਿ ਇਹਨੂੰ ਪਤਾ ਸੀਗਾ ਕਿ ਮੈਂ ਜਾਸੂਸ ਹਾਂ ਜਾਂ ਨਹੀਂ ਹੈ, ਇੱਕ ਬਹੁਤ ਵੱਡਾ ਸਵਾਲ ਹੈ। ਇਹਨੂੰ ਅਸੀਂ ਕਹਿੰਦੇ ਹਾਂ ਇੱਕ ਹਨੀ ਟਰੈਪ ਦੇ ਵਿੱਚ ਫਸਾਇਆ ਜਾਂਦਾ ਆ, ਤੇ ਜਿੰਨੇ ਵੀ ਸਾਡੇ ਮਤਲਬ ਕਿ ਆਪਾਂ ਕਹਿ ਸਕਦੇ ਜਿਹੜੇ ਬੰਦੇ ਫੜੇ ਗਏ ਆ, ਉਹਨਾਂ ਵਿੱਚੋਂ ਮੈਕਸਿਮਮ ਬੰਦੇ ਹਨੀ ਟਰੈਪ ਦਾ ਸ਼ਿਕਾਰ ਹੋਏ ਆ। ਉਹ ਹਨੀ ਟਰੈਪ ਕੀ ਹੁੰਦਾ, ਮੈਂ ਤੁਹਾਨੂੰ ਅਖੀਰ ਦੇ ਉੱਤੇ ਜ਼ਰੂਰ ਦੱਸੂਗਾ ਵੀਡੀਓ ਦੇ ਉੱਤੇ, ਤੇ ਇਹ ਵੀ ਧਿਆਨ ਰੱਖਣਾ ਅਸੀਂ ਕਿੱਦਾਂ ਬਚ ਸਕਦੇ ਹਾਂ ਜੀ, ਠੀਕ ਹੈ। ਚਲੋ ਸੋਚਦੇ ਆਵਾਂਗੇ। ਹੁਣ ਜਦੋਂ ਇਹ ਫੜੀ ਗਈ ਆ ਤੇ ਤੇ ਇਲਜ਼ਾਮ ਕੀ ਲੱਗਾ ਕਿ ਇਹਨੇ ਬਹੁਤ ਸਾਰੀ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਪਾਕਿਸਤਾਨ ਨੂੰ ਦਿੱਤੀ ਹੈ, ਤੇ ਨਾਲ ਦੀ ਨਾਲ ਕਹਿੰਦੇ ਜਿਹੜੇ ਸਾਰੇ ਬੰਦੇ ਫੜੇ ਗਏ ਆ ਇਨਫੋਰਮੇਸ਼ਨ ਦਿੰਦੇ ਕਿੱਦਾਂ ਸੀਗੇ? ਇਨਕ੍ਰਿਪਟਡ ਵੇ ਦੇ ਵਿੱਚ, ਯਾਨੀ ਕਿ ਉਹ ਇਦਾਂ ਦੀ ਇਨਫੋਰਮੇਸ਼ਨ ਸੀ ਜਿਹੜੀ ਪੜ੍ਹੀ ਨਹੀਂ ਸੀ ਜਾ ਸਕਦੀ। ਫੋਰ ਐਗਜ਼ਾਮਪਲ ਇਦਾਂ ਦੇ ਕੋਡ ਮੈਸੇਜਸ ਦੇ ਵਿੱਚ ਇਸ ਤਰੀਕੇ ਨਾਲ ਆਪਣੀ ਲੋਕੇਸ਼ਨ ਮੰਨ ਲਓ ਸੈਂਡ ਕਰ ਦਿੱਤੀ ਆ, ਸੋ ਪਤਾ ਵੀ ਨਹੀਂ ਸੀ ਅਸੀਂ ਕਿਉਂ ਕਰ ਰਹੇ ਹਾਂ। ਹੁਣ ਇਹਦੇ ਉੱਤੇ ਬਹੁਤ ਸਾਰੀਆਂ ਏਜੰਸੀ ਸਾਡੇ ਦੇਸ਼ ਦੀਆਂ ਹੈਗੀਆਂ ਨੇ ਜਿਹੜੀਆਂ ਕਿ ਰਿਸਰਚ ਕਰ ਰਹੀਆਂ ਨੇ, ਤੇ ਹੌਲੀ ਹੌਲੀ ਇਨਵੈਸਟੀਗੇਸ਼ਨ ਦੇ ਰਾਹੀਂ ਸ਼ਾਇਦ ਹੋਰ ਬੰਦੇ ਵੀ ਇਹਦਾ ਹਿੱਸਾ ਬਣ ਸਕਦੇ ਨੇ। ਈਵਨ ਬਹੁਤ ਸਾਰੇ ਸਾਡੇ ਪੰਜਾਬ ਦੇ, ਹਰਿਆਣੇ ਦੇ, ਯੂਪੀ ਦੇ, ਰਾਜਸਥਾਨ ਦੇ ਇਦਾਂ ਦੇ YouTube blogger ਆ ਜਿਨ੍ਹਾਂ ਦੀਆਂ ਚੈਨਲਾਂ ਨੂੰ ਰੋਕ ਦਿੱਤਾ ਤੇ ਉਹਨਾਂ ਉੱਤੇ ਰਿਸਰਚ ਚੱਲ ਰਹੀ ਹੈ। ਮੈਂ ਕੱਲ੍ਹ ਹੀ ਖਬਰ ਸੁਣੀ ਸੀ ਕਿ ਲਗਭਗ ਹਜ਼ਾਰ ਇਦਾਂ ਦੇ ਬਲੌਗਰ ਚੈਨਲ ਆ ਜਿਨ੍ਹਾਂ ਉੱਤੇ ਕਾਰਵਾਈ ਹੋਣ ਦਾ ਚਾਂਸ ਹੈਗਾ ਜਾਂ ਉਹਨਾਂ ਉੱਤੇ ਰਿਸਰਚ ਚੱਲ ਰਹੀ ਹੈ ਕਿ ਇਹਨਾਂ ਨੇ ਵੀ ਕਿਤੇ ਇਦਾਂ ਦਾ ਕੰਮ ਤਾਂ ਨਹੀਂ ਕੋਈ ਕੀਤਾ। ਹੁਣ ਇਹ ਬੰਦੇ ਕਿਹੜੇ ਹੁਣ ਤੱਕ ਫੜੇ ਗਏ ਆ, ਆਪਾਂ ਉਹਨਾਂ ਦੇ ਬਾਰੇ ਜਾਣਕਾਰੀ ਲੈਂਦੇ ਆ। ਸੋ ਸਾਡੇ ਕੋਲ ਇਸ ਸਮੇਂ ਤੱਕ ਜਿਹੜੇ ਬੰਦੇ ਹੈਗੇ ਜਿਨ੍ਹਾਂ ਵਿੱਚੋਂ Jyoti Malhotra ਹੋ ਗਿਆ, Jyoti Malhotra ਲੜਕੀ ਹੋ ਗਈ, Devender Singh ਇਹ ਵੀ ਲੜਕਾ ਜਿਹੜਾ ਹੈਗਾ ਆ, ਇਹ ਵੀ ਕਾਫੀ ਨਿਊਜ਼ ਦੇ ਵਿੱਚ ਹਰਿਆਣੇ ਤੋਂ ਆ, ਇਹਦੇ ਬਾਰੇ ਵੀ ਬਹੁਤ ਸਾਰੇ ਲੋਕਾਂ ਨੂੰ ਪਤਾ, ਆਪਾਂ ਇਹਦੇ ਬਾਰੇ ਵੀ ਜ਼ਰੂਰ ਦੇਖਾਂਗੇ ਕਿਉਂਕਿ ਇਹ ਦੋ ਮੇਨ ਚਿਹਰੇ ਆ ਜਿਹੜੇ ਇਸ ਸਮੇਂ ਸਾਨੂੰ ਪਹਿਚਾਣ ਦੇ ਵਿੱਚ ਹੈਗੇ ਆ। ਬਾਕੀ ਨਾਮ ਹੈਗੇ ਲੇਕਿਨ ਸਾਨੂੰ ਇਹ ਨਹੀਂ ਪਤਾ ਵੀ ਇਹਨਾਂ ਵਿੱਚੋਂ ਕਿਹੜਾ ਕਿਹਦਾ ਨਾਮ ਆ। ਸੋ ਇਹ ਦੋ ਨਾਮ ਕਲੀਅਰ ਨੇ। ਇਹਦੇ ਨਾਲ ਨਾਲ ਸਾਡੇ ਕੋਲੇ ਮੁਹੰਮਦ ਮੁਰਤਜ਼ ਅਲੀ ਹੈਗਾ ਆ, ਸ਼ਹਿਬਜ਼ਾਦ ਹੋ ਗਿਆ, ਜਾਮਿਨੀ ਮੁਹੰਮਦ ਹੋ ਗਈ, ਅਰਮਾਨ ਹੋ ਗਿਆ, ਸਤਿੰਦਰ ਸ਼ਿਵਾਲ ਹੋ ਗਿਆ, ਪ੍ਰਦੀਪ ਕੁਰੂਕਲ ਹੋ ਗਿਆ ਤੇ ਮਾਧੁਰੀ ਗੁਪਤਾ। ਸੋ ਇਹ ਕੁਝ ਨਾਮ ਨੇ ਜਿਹੜੇ ਹੁਣ ਤੱਕ ਇਸ ਜਾਸੂਸੀ ਕੇਸ ਦੇ ਵਿੱਚ ਫੜੇ ਜਾ ਚੁੱਕੇ ਨੇ। ਆਪਾਂ ਵਨ ਬਾਏ ਵਨ ਦੇਖਦੇ ਕਿ ਹੈ ਕੌਣ ਨੇ ਇਹ, ਇਹਨਾਂ ਉੱਤੇ ਕਿਹੜਾ ਕਿਹੜਾ ਚਾਰਜ ਲੱਗਾ ਤੇ ਉਦੋਂ ਬਾਅਦ ਦੇਖਾਂਗੇ ਇਹਨਾਂ ਨੂੰ ਕਿੰਨੀ ਸਜ਼ਾ ਹੋ ਸਕਦੀ ਆ ਤੇ ਕਿਵੇਂ ਹਨੀ ਟਰੈਪ ਤੋਂ ਬਚਿਆ ਜਾ ਸਕਦਾ। ਸੋ Jyoti Malhotra ਦੀ ਗੱਲ ਕਰ ਲਈਏ, ਪ੍ਰੋਫੈਸ਼ਨਲ ਇੱਕ ਯੂਟਿਊਬਰ ਆ, ਟਰੈਵਲਰ ਟਰੈਵਲ ਬਲੌਗਰ ਨੇ, ਯਾਨੀ ਕਿ ਅਲੱਗ-ਅਲੱਗ ਜਗ੍ਹਾ ਉੱਤੇ ਜਾ ਕੇ ਵੀਡੀਓ ਬਣਾਉਂਦੇ ਨੇ, ਰਹਿਣ ਵਾਲੇ ਹਿਸਾਰ ਹਰਿਆਣੇ ਦੇ ਆ। ਇਹਨਾਂ ਉੱਤੇ ਇਲਜ਼ਾਮ ਲੱਗਾ ਕਿ ਇਹਨਾਂ ਦਾ ਸਬੰਧ ਦਾਨਿਸ਼ ਦੇ ਨਾਲ ਸੀਗਾ। ਦਾਨਿਸ਼ ਕੌਣ ਆ? ਉਹ ਪਾਕਿਸਤਾਨ ਹਾਈ ਕਮਿਸ਼ਨਰ ਆ ਦਿੱਲੀ ਦੇ ਵਿੱਚ, ਇੱਕ ਬਹੁਤ ਵੱਡਾ, ਜਿਵੇਂ ਆਪਾਂ ਕਹਿੰਦੇ ਨਾ ਸਾਡੇ ਬੈਠੇ ਹੁੰਦੇ ਨੇ ਵੱਡੇ ਵੱਡੇ ਅਫਸਰ ਦੂਜੇ ਦੇਸ਼ਾਂ ਦੇ ਵਿੱਚ, ਸੋ ਇਹ ਵੱਡਾ ਅਫਸਰ ਪਾਕਿਸਤਾਨ ਦਾ ਸਾਡੇ ਦੇਸ਼ 'ਚ ਬੈਠਾ, ਉਹਦੇ ਨਾਲ ਕੰਟੈਕਟ ਦੇ ਵਿੱਚ ਆਈ ਇਹ। ਉਦੋਂ ਬਾਅਦ ਇਹਨੂੰ ਕਾਫੀ ਵਾਰ ਪਾਕਿਸਤਾਨ ਘੁਮਾਇਆ, ਫ੍ਰੀ ਗਿਫਟ ਦਿੱਤੇ। ਸੋ ਜਾਣੀ ਕਿ ਇਹਨੂੰ ਪਤਾ ਵੀ ਨਹੀਂ ਲੱਗਾ ਕਿ ਇਹ ਉਸ ਸ਼ਿਕਾਰ ਹੋਣ ਜਾ ਰਹੀ ਹੈ ਉਸ ਸ਼ਿਕਾਰੀ ਦਾ, ਤੇ ਉਹਨੇ ਇਹਦਾ ਸ਼ਿਕਾਰ ਕੀਤਾ। ਉਸ ਤੋਂ ਬਾਅਦ ਇਹਦੇ ਕੋਲ ਸਾਰੀ ਇਨਫੋਰਮੇਸ਼ਨ ਉਹ ਲੈ ਲਈ। ਹੁਣ ਇਹਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਸੋਲਾਂ ਮਈ ਤੋਂ ਬਾਅਦ, ਹੁਣ ਤੱਕ ਅਰੈਸਟ ਦੇ ਵਿੱਚ ਹੀ ਆ। ਅੱਗੇ ਪੁਲਿਸ ਇੱਥੇ ਇਨਵੈਸਟੀਗੇਸ਼ਨ ਕਰ ਰਹੀ ਹੈ। ਇਸ ਤੋਂ ਬਾਅਦ ਦੂਜੇ ਨੰਬਰ ਤੇ ਸਾਡੇ ਕੋਲ ਹੈਗਾ Devender Singh, ਇਹਦਾ ਵੀ ਸੇਮ ਕੇਸ ਆ। ਸੋ ਇਹਦੇ ਵੀ ਘਰ ਦੇ ਕਹਿੰਦੇ ਇਹ ਵੀ ਪਾਕਿਸਤਾਨ ਗੁਰੂ ਘਰ ਮੱਥਾ ਟੇਕਣ ਗਿਆ ਸੀ ਕਹਿੰਦੇ ਕਰਤਾਰਪੁਰ ਤੇ ਨਨਕਾਣਾ ਸਾਹਿਬ, ਉੱਥੇ ਜਾ ਕੇ ਹਨੀ ਟਰੈਪ ਦਾ ਹਿੱਸਾ ਕਹਿੰਦੇ ਬਣ ਗਿਆ ਹੈ। ਸੋ ਰਹਿਣ ਵਾਲਾ ਹੈ ਕੈਥਲ ਦਾ, ਹਰਿਆਣੇ ਦਾ, ਤੇ ਇਹਦੇ ਉੱਤੇ ਅਕਿਊਜ਼ ਆ ਕਿ ਇਹਨੇ ਬਾਈ ਸਪਾਈਂਗ ਜਾਣੀ ਕਿ ਜਾਸੂਸੀ ਕੀਤੀ ਹੈ ਪਾਕਿਸਤਾਨ ਦੇ ਲਈ ਸਾਡੇ ਦੇਸ਼ ਦੇ ਵਿੱਚੋਂ, ਤੇ ਇਹਦੇ ਫੋਨ ਦੇ ਵਿੱਚੋਂ ਤਿੰਨ ਸੌ ਜੀ ਬੀ ਡੇਟਾ ਜਿਹੜਾ ਹੈਗਾ ਉਹ ਰਿਕਵਰ ਕੀਤਾ ਜਾ ਰਿਹਾ ਹੈ ਸਰਕਾਰ ਦੇ ਦੁਆਰਾ ਜਾਂ ਏਜੰਸੀਆਂ ਦੇ ਦੁਆਰਾ। ਹੁਣ ਇਹ ਸ਼ਕਲ ਦੇਖ ਕੇ ਲੱਗਦਾ ਨਹੀਂ ਵੀ ਬੰਦਾ ਜਾਸੂਸੀ ਕਰੂਗਾ, ਜਾਂ ਇਹ ਤੋਂ ਪਹਿਲੇ ਵਾਲੀ ਲੜਕੀ ਦੀ ਗੱਲ ਕਰ ਲਓ ਜਾਂ ਜਿਹੜੇ ਅੱਗੇ ਵੀ ਆਪਾਂ ਦੇਖਾਂਗੇ, ਸ਼ਕਲਾਂ ਤੋਂ ਨਹੀਂ ਲੱਗਦੇ, ਪਰ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਅਸੀਂ ਕਿਵੇਂ ਹਿੱਸਾ ਬਣ ਗਏ ਉਸ ਸਿਸਟਮ ਦਾ, ਜਾਂ ਕਹਿ ਦੋ ਅਸੀਂ ਕਿਵੇਂ ਸ਼ਿਕਾਰ ਹੋ ਗਏ ਹਾਂ। ਹੁਣ ਗਲਤੀ ਤਾਂ ਹੋਈ ਆ, ਤਾਂ ਹੀ ਕਹੀਦਾ ਵੀ ਟੈਕਨੋਲੋਜੀ ਦੀ ਵਰਤੋਂ ਹਿਸਾਬ ਕਿਤਾਬ ਨਾਲ ਕਰਿਆ ਕਰੋ। ਅਸੀਂ ਹਰ ਇੱਕ ਜਗ੍ਹਾ ਦੇ ਉੱਤੇ ਆਪਣਾ ਸਟੇਟਸ ਪਾ ਦਿੰਦੇ ਹਾਂ, ਹਰ ਇੱਕ ਜਗ੍ਹਾ ਤੇ ਅਸੀਂ ਕਿੱਥੇ ਚੱਲੇ ਹਾਂ। ਸੋ ਉਹ ਚੀਜ਼ਾਂ ਕੌਨਫੀਡੈਂਸ਼ੀਅਲ ਹੁੰਦੀਆਂ ਨੇ, ਅਸੀਂ ਨਹੀਂ ਦੱਸਣੀਆਂ ਹੁੰਦੀਆਂ, ਲੇਕਿਨ ਅਸੀਂ ਦੱਸ ਦਿੰਦੇ ਹਾਂ। ਚਲੋ ਆਪਾਂ ਉਸ ਚੀਜ਼ ਉੱਤੇ ਅੱਗੇ ਜਾ ਕੇ ਗੱਲ ਕਰਾਂਗੇ। ਹੁਣ ਤੱਕ ਇਹ ਵੀ ਪੁਲਿਸ ਰਿਮਾਂਡ ਦੇ ਉੱਤੇ ਆ, ਤੇਈ ਮਈ ਤੱਕ ਜੋ ਇਨਫੋਰਮੇਸ਼ਨ ਅੱਜ ਤੱਕ ਹੈਗੀ ਆ, ਅੱਗੇ ਕਦੋਂ ਤੱਕ ਜਾਊਗਾ ਦੇਖਦੇ ਹਾਂ ਆਪਾਂ। ਸੋ ਇਸ ਤੋਂ ਬਾਅਦ ਮੁਹੰਮਦ ਮੁਰਤਜ਼ਾ ਅਲੀ, ਸੋ ਇਹ ਜਲੰਧਰ ਦਾ ਮੁੰਡਾ ਹੈ ਜੀ। ਇਹਦੇ ਉੱਤੇ ਇਲਜ਼ਾਮ ਇਹ ਲੱਗਿਆ ਕਿ ਇਹਨੇ ਇੱਕ ਮੋਬਾਈਲ ਐਪਲੀਕੇਸ਼ਨ ਡਿਵੈਲਪ ਕੀਤੀ ਸੀਗੀ I S I ਦੇ ਲਈ, ਤੇ ਉਹਨੇ ਕਾਫੀ ਸਾਰੀ ਉਹਨਾਂ ਨੂੰ ਮਦਦ ਕੀਤੀ ਹੈ। ਸੋ ਹੁਣ ਇਹਨੂੰ ਵੀ ਕਹਿੰਦੇ ਫੜਿਆ ਜਾ ਚੁੱਕਾ ਹੈ, ਇਹ ਵੀ ਅਰੈਸਟ ਹੈ। ਇਹਦੇ ਕੋਲੋਂ ਕਾਫੀ ਸਾਰੇ ਮੋਬਾਈਲ ਫੋਨ ਤੇ ਮੋਬਾਈਲ ਨੰਬਰ ਵੀ ਜ਼ਬਤ ਕੀਤੇ ਗਏ ਨੇ। ਇਹਦੇ ਉੱਤੇ ਇਹ ਕੇਸ ਆ ਜੀ, ਇਹ ਪੰਜਾਬ ਦਾ ਲੜਕਾ ਹੋ ਗਿਆ। ਉਸ ਤੋਂ ਬਾਅਦ ਸ਼ਹਿਜ਼ਾਦ, ਇਹ ਉੱਤਰ ਪ੍ਰਦੇਸ਼ ਤੋਂ ਹੈ, ਰਾਮਪੁਰ ਡਿਸਟ੍ਰਿਕਟ ਤੋਂ। ਇਹਦੇ ਉੱਤੇ ਇਲਜ਼ਾਮ ਇਹ ਲੱਗਾ ਕਿ ਇਹ ਕ੍ਰਾਸ ਬਾਰਡਰ ਟਰੇਡ ਕਰਦਾ ਸੀਗਾ, ਬਹੁਤ ਸਾਰੀ ਜਾਣਕਾਰੀ ਪਾਕਿਸਤਾਨ ਨੂੰ ਦਿੰਦਾ ਸੀਗਾ ਤੇ ਬਹੁਤ ਵਾਰ ਗੇੜਾ ਵੀ ਇਹ ਪਾਕਿਸਤਾਨ ਮਾਰ ਆਇਆ ਆ। ਇਹਨੂੰ ਵੀ ਹੁਣ ਅਰੈਸਟ ਕਰ ਲਿਆ ਗਿਆ ਹੈ। ਉੱਤਰ ਪ੍ਰਦੇਸ਼ ਦੀ ਐਂਟੀ ਟੈਰਰਿਜ਼ਮ ਸਕੁਆਡ ਦੇ ਦੁਆਰਾ, ਏ ਟੀ ਐਸ ਦੇ ਦੁਆਰਾ ਇਹਨੂੰ ਵੀ ਅਰੈਸਟ ਕਰ ਲਿਆ ਗਿਆ। ਇਹ ਵੀ ਇਸ ਸਮੇਂ ਜੇਲ੍ਹ ਦੇ ਵਿੱਚ ਹੈ। ਉਸ ਤੋਂ ਬਾਅਦ ਹੋਰ ਕਿਹੜਾ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਜਿਹੜਾ ਬੰਦਾ ਫੜਿਆ ਗਿਆ ਹੈ? ਯਾਮਿਨ ਮੁਹੰਮਦ ਹੋ ਗਿਆ, ਇਹ ਪੰਜਾਬ ਤੋਂ ਹੈ। ਇਹਦੇ ਉੱਤੇ ਵੀ ਇਹ ਹੈ ਕਿ ਭਾਈ ਇਹਨੇ ਪਾਕਿਸਤਾਨ ਦੇ ਲਈ ਜਾਸੂਸੀ ਕੀਤੀ ਹੈ ਸਾਡੇ ਦੇਸ਼ ਦੀ, ਤੇ ਇਹਨੂੰ ਵੀ ਕਸਟਡੀ ਦੇ ਵਿੱਚ ਰੱਖਿਆ ਜਾ ਚੁੱਕਾ ਹੈ। ਉਸ ਤੋਂ ਬਾਅਦ ਅਰਮਾਨ, ਇਹ ਨੂੰ ਹਰਿਆਣੇ ਦਾ ਹੈ ਤੇ ਇਹਨੂੰ ਇਹਦੇ ਉੱਤੇ ਇਲਜ਼ਾਮ ਹੈ ਕਿ ਇਹਨੇ ਕਾਫੀ ਸਾਰੀ ਸੈਂਸਿਟਿਵ ਇਨਫੋਰਮੇਸ਼ਨ ਪਾਕਿਸਤਾਨ ਦੇ ਨਾਲ ਸ਼ੇਅਰ ਕੀਤੀ ਹੈ ਵੀ ਜਦੋਂ ਇਹ ਉਧਰ ਜਾਂਦਾ ਵੀ ਸੀਗਾ, ਈਵਨ ਜਿਹੜਾ ਆਪਣਾ ਇਸ ਸਮੇਂ ਮੁੱਦਾ ਚੱਲ ਰਿਹਾ ਸੀਗਾ, ਟਸਲ ਚੱਲ ਰਹੀ ਸੀਗੀ ਉਸ ਸਮੇਂ ਵੀ ਤੇ ਉਦੋਂ ਬਾਅਦ ਵੀ, ਠੀਕ ਹੈ। ਤੇ ਇਹਨੂੰ ਵੀ ਅਰੈਸਟ ਕੀਤਾ ਜਾ ਚੁੱਕਾ ਹੈ, ਇਹ ਵੀ ਇਸ ਸਮੇਂ ਕਸਟਡੀ ਦੇ ਵਿੱਚ ਹੈ। ਸਤਿੰਦਰ ਸ਼ਿਵਾਲ, ਆਹ ਬੰਦੇ ਬਾਰੇ ਪੜ੍ਹ ਕੇ ਮੈਂ ਹੈਰਾਨ ਸੀਗਾ, ਮਤਲਬ ਇਹ ਬੰਦਾ ਕੋਈ ਆਮ ਨਹੀਂ ਸੀਗਾ, ਪ੍ਰੋਫੈਸ਼ਨਲੀ ਬਹੁਤ ਤਕੜਾ ਸੀਗਾ ਇਹ ਬੰਦਾ। ਇਹ ਬੰਦਾ ਕੌਣ ਸੀਗਾ? ਸਿਕਿਉਰ ਹਾਂ security assistant at the Indian embassy in Moscow. So Moscow ਦੀ ਜਿਹੜੀ ਸਾਡੀ ਐਮਬੈਸੀ ਆ ਉਹਦੇ ਵਿੱਚ ਇੱਕ ਸਿਕਿਉਰਿਟੀ ਅਸਿਸਟੈਂਟ ਸੀਗਾ। ਇਹ ਬੰਦਾ ਹਨੀ ਟਰੈਪ ਦਾ ਹਿੱਸਾ ਬਣਿਆ। ਹਨੀ ਟਰੈਪ ਦਾ ਮਤਲਬ ਕੀ ਹੁੰਦਾ ਵੀ ਉਹੀ ਗੱਲ ਆ ਵੀ ਕਿਸੇ ਉਧਰਲੇ ਲੜਕੇ ਨੇ, ਸਾਡੀ ਇੰਡੀਆ ਦੀ ਜੇ ਲੜਕੀ ਆ ਜਾਂ ਫਿਰ ਸਾਡਾ ਲੜਕਾ ਤੇ ਉਧਰਲੀ ਲੜਕੀ, ਉਹ ਜਾਣ ਬੁੱਝ ਕੇ ਹੁੰਦੇ ਉਹ ਜਸੂਸ ਨੇ, ਉਹ ਫਿਰ ਇਹਨਾਂ ਨਾਲ ਪਿਆਰ ਮੁਹੱਬਤ ਦੀਆਂ ਗੱਲਾਂ ਕਰਦੇ ਨੇ, ਹਾਏ ਕੈਸੇ ਹੋ, ਬੜੀਆ ਹੈ, ਠੀਕ ਹੈ ਜੀ। ਸੋ ਜਦੋਂ ਇਹ ਪਿਆਰ ਮੁਹੱਬਤ ਹੋ ਜਾਂਦਾ ਆ ਫਿਰ ਉਹ ਪੁੱਛਣ ਲੱਗ ਪੈਂਦੇ ਆਪ ਕਹਾਂ ਕੰਮ ਕਰਤੇ ਹੋ? ਜੀ ਮੈਂ ਯਹਾਂ ਕੰਮ ਕਰਤਾ ਹੂੰ। ਫਿਰ ਉਹ ਇਨਫੋਰਮੇਸ਼ਨ ਪੁੱਛਦੇ ਆ। ਇਸ ਬੰਦੇ ਨੇ ਆਪਣੇ ਡਾਕੂਮੈਂਟ ਸ਼ੇਅਰ ਕਰ ਦਿੱਤੇ ਜੋ ਵੀ ਇੰਡੀਆ ਦੀ ਡਿਫੈਂਸ ਸਿਸਟਮ ਦੇ ਰਿਲੇਟਡ ਸੀਗੇ। ਉਹ ਕਹਿੰਦੇ ਨਾ ਪਿਆਰ 'ਚ ਬੰਦਾ ਅੰਨਾ ਹੋ ਜਾਂਦਾ, ਇਦਾਂ ਅੰਨਾ ਹੁੰਦਾ ਹੁੰਦਾ, ਜਿਹਨੂੰ ਅਸੀਂ ਕਹਿੰਦੇ ਹਨੀ ਟਰੈਪ। ਇਹ ਤਾਂ ਆਪਦੇ ਚਿੱਤੋਂ ਪਿਆਰ ਕਰਦਾ ਸੀ, ਅਗਲੀ ਨੇ ਫਿਰ ਹਨੀ ਟਰੈਪ 'ਚ ਫਸਾਇਆ ਤੇ ਹੁਣ ਇਹ ਜੇਲ੍ਹ ਦੇ ਪਿੱਛੇ ਆ ਜੀ। ਮਤਲਬ ਬਹੁਤ ਜਦੋਂ ਅਸੀਂ ਚੱਲਣਾ, ਆਪਾਂ ਕਹਿੰਦੇ ਕਦਮ ਫੂਕ ਫੂਕ ਕੇ ਰੱਖੋ ਬਾਈ, ਚਾਰ ਚੁਫੇਰੇ ਬਹੁਤ ਕੰਮ ਖਰਾਬ ਹੈ ਜੀ। ਸਟੇਟਸ ਕੀ ਹੈ ਇਸ ਸਮੇਂ ਵੀ ਅਰੈਸਟ ਕੀਤਾ ਜਾ ਚੁੱਕਾ ਹੈ, ਏਟੀਐਸ ਦੇ ਨਿਗਰਾਨੀ ਵਿੱਚ ਹੈਗਾ ਆ ਪ੍ਰਦੀਪ ਕੁਰੁਲਕਰ। ਹਾਲਾਂਕਿ ਦੋ ਹਜ਼ਾਰ ਤੇਈ ਦੇ ਵਿੱਚ ਅਰੈਸਟ ਹੋਇਆ ਸੀਗਾ ਤੇ ਇਹ ਬੰਦਾ ਵੀ ਕਿੱਥੋਂ ਦਾ ਸੀਗਾ? ਡੀਆਰਡੀਓ ਦੇ ਵਿੱਚ ਕੰਮ ਕਰਨ ਵਾਲਾ ਸੀਨੀਅਰ ਸਾਇੰਟਿਸਟ ਸੀਗਾ ਡੀਆਰਡੀਓ ਦਾ। ਇਹ ਵੀ ਕਾਹਦਾ ਹਿੱਸਾ ਬਣਿਆ? ਹਨੀ ਟਰੈਪ ਦਾ। ਇਹਨੇ ਕੀ ਕੀਤਾ ਸੀਗਾ? ਇੰਡੀਆ ਦਾ ਜੋ ਮਿਸਾਈਲ ਸਿਸਟਮ ਹੈ ਤੇ ਡਰੋਨ ਸਿਸਟਮ ਹੈ, ਉਹਦੀ ਜਾਣਕਾਰੀ ਦੇ ਦਿੱਤੀ ਪਾਕਿਸਤਾਨ ਨੂੰ। ਸੋਚੋ, ਇੱਕ ਆਮ ਇਨਸਾਨ ਵੈਸੇ ਏਡੀ ਵੱਡੀ ਗਲਤੀ ਕਰਦਾ ਨਹੀਂ, ਪਰ ਉਹ ਕਿਸ ਤਰੀਕੇ ਨਾਲ ਤੁਹਾਨੂੰ ਕਾਬੂ ਕਰ ਦੇਣਾ, ਤੁਹਾਨੂੰ ਆਪ ਨੂੰ ਵੀ ਪਤਾ ਨਹੀਂ ਲੱਗਦਾ। ਮੈਂ ਦੱਸੂਗਾ ਜ਼ਰੂਰ ਅੱਗੇ, ਠੀਕ ਹੈ। ਹੁਣ ਇਹਨਾਂ ਉੱਤੇ ਕਿਹੜੇ ਕਿਹੜੇ ਕਾਨੂੰਨ ਲੱਗੇ, ਆਪਾਂ ਉਹ ਵੀ ਇੱਕ ਵਾਰ ਦੇਖ ਲੈਂਦੇ ਹਾਂ। ਜਿਹੜੇ ਇਹਨਾਂ ਤੇ ਲਾਅ ਲੱਗੇ, ਉਹਨਾਂ ਨੂੰ ਫੜ ਲਿਆ ਗਿਆ ਹੈ ਸਾਡੇ ਦੇਸ਼ ਦੀ ਡਿਫੈਂਸ ਦੀ ਜਾਣਕਾਰੀ ਦੇਣ ਦੇ ਲਈ ਜਾਂ ਸੈਂਸਿਟਿਵ ਇਨਫੋਰਮੇਸ਼ਨ ਦਿੱਤੀ ਗਈ ਹੈ, ਜੋ ਕਿ ਬਹੁਤ ਗਲਤ ਹੈ ਜੀ। ਈਵਨ ਉਹ ਜਿਹੜਾ ਲੜਕਾ ਸੀ, ਆਪਾਂ Devender Singh ਦਾ ਨਾਮ ਪੜਿਆ ਆ, ਉਸ ਲੜਕੇ ਨੇ ਤਾਂ ਕਹਿੰਦੇ ਉਹਦੇ ਕੋਲੋਂ ਫੋਟੋਆਂ ਮੰਗਾਈਆਂ ਗਈਆਂ ਸੀਗੀਆਂ ਪਟਿਆਲੇ ਦੇ ਆਰਮੀ ਏਰੀਏ ਦੀਆਂ, ਵੀ ਤੁਸੀਂ ਅਕਸਰ ਫੋਟੋਆਂ ਸੈਂਡ ਕਰ ਕਰ ਦਿੱਤੀਆਂ। ਹੁਣ ਉਹਦੇ ਘਰ ਦੇ ਕਹਿੰਦੇ ਵੀ ਉਹ ਬੰਦਾ ਇੱਕ ਵਾਰ ਪਾਕਿਸਤਾਨ ਗਿਆ ਸੀਗਾ। ਹਾਂਜੀ ਗਿਆ ਸੀਗਾ, ਪਰ ਜਦੋਂ ਪਾਕਿਸਤਾਨ ਗਿਆ ਤਾਂ ਉੱਥੇ ਉਹੀ ਗੱਲ ਵੀ ਹਨੀ ਟਰੈਪ ਦਾ ਹਿੱਸਾ ਹੋ ਜਾਂਦਾ ਆ ਤੇ ਮੁੜ ਕੇ ਸਾਰਾ ਕੁਝ ਹੋ ਜਾਂਦਾ। ਹੁਣ ਉਹਦਾ ਫਿਊਚਰ ਜਿਹੜਾ ਹੈਗਾ ਉਹ ਲਗਭਗ ਖਤਰੇ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦਾ। ਹੁਣ ਕਿਹੜੇ ਕਿਹੜੇ ਲਾਅ ਲੱਗ ਸਕਦੇ ਨੇ ਜਾਂ ਲੱਗੇ ਜਿਨ੍ਹਾਂ ਰਿਲੇਟਡ ਇਹਨੂੰ ਅਰੈਸਟ ਕੀਤਾ ਗਿਆ ਹੈ? ਆਫੀਸ਼ੀਅਲ ਸੀਕ੍ਰੇਟ ਐਕਟ ਉੱਨੀ ਸੌ ਤੇਈ ਵਾਲਾ ਲੱਗਾ ਗਿਆ ਹੈ, ਜਿਹਦੇ ਵਿੱਚ ਹੁੰਦਾ ਕੀ ਆ ਵੀ ਜੇ ਕਿਸੇ ਬੰਦੇ ਨੇ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਜਿਹੜੀ ਉਹ ਦੂਜੇ ਦੇਸ਼ ਦੇ ਨਾਲ ਸ਼ੇਅਰ ਕੀਤੀ ਹੈ ਤੇ ਇਹਨੂੰ ਸਜ਼ਾ ਦੀ ਗੱਲ ਕਰ ਲਈਏ ਚੌਦਾਂ ਸਾਲ ਤੱਕ ਕੈਦ ਜਾਂ ਫਿਰ ਉਮਰ ਕੈਦ ਹੋ ਸਕਦੀ ਹੈ। ਹੁਣ ਸਾਰੇ ਬੰਦਿਆਂ ਤੇ ਲੱਗਾ ਆ, ਐ ਮੰਨ ਕੇ ਚੱਲੋ ਵੀ ਇਹ ਪ੍ਰੂਫ ਹੁਣ ਇਹਨਾਂ ਨੇ ਕਰਨਾ ਵੀ ਅਸੀਂ ਗਲਤ ਨਹੀਂ ਹੈਗੇ। ਇੱਥੇ ਵੀ ਬਹੁਤ ਵੱਡੀ ਗੱਲ ਆ, ਇਸ ਇਹਨਾਂ ਕੇਸਾਂ ਦੇ ਵਿੱਚ ਏਜੰਸੀ ਫੜ ਲੈਂਦੀ ਹੈ, ਤੁਸੀਂ ਮਤਲਬ ਗਿਲਟੀ ਹੈਗੇ ਹੋ, ਹੁਣ ਉਹਨਾਂ ਬੰਦਿਆਂ ਨੇ ਪ੍ਰੂਵ ਕਰਨਾ ਕਿ ਅਸੀਂ ਗਲਤ ਨਹੀਂ ਹੈਗੇ ਬਾਈ। ਇਹਨਾਂ ਨੂੰ ਫੜ ਕੇ ਪ੍ਰੂਵ ਨਹੀਂ ਕਰਨਾ ਕਿ ਦੋਸ਼ੀ ਹੈ, ਫੜੇਗਾ ਮਤਲਬ ਦੋਸ਼ੀ ਹੈ। ਸੋ ਇਹ ਬਹੁਤ ਵੱਡਾ ਮਤਲਬ ਕਿ ਇੱਕ ਹੁਣ ਔਖਾ ਕੰਮ ਹੋ ਚੁੱਕਾ ਇਹਨਾਂ ਦੇ ਲਈ। ਉਸ ਤੋਂ ਬਾਅਦ ਲੱਗਦਾ ਹੈ Unlawful Activity Prevention Act, U A P A ਜਿਹਨੂੰ ਅਸੀਂ ਕਹਿ ਦਿੰਦੇ ਆ। ਸੋ ਇਹ ਵੀ ਲੱਗ ਗਿਆ ਆ ਤੇ ਇਹ ਵੀ ਜਾਸੂਸੀ ਦੇ ਮਾਮਲਿਆਂ ਵਿੱਚ ਲੱਗਦਾ ਹੁੰਦਾ ਆ। ਪਹਿਲਾਂ ਇਹਦੇ ਅੰਡਰ ਇੱਕ ਸੌ ਅੱਸੀ ਦੇ ਨਾਲ ਹੀ ਕੈਦ ਕੀਤਾ ਜਾ ਸਕਦਾ ਹੈ, ਉਸ ਤੋਂ ਬਾਅਦ ਫਿਰ ਇਹਨੂੰ ਵਧਾਇਆ ਜਾ ਸਕਦਾ ਹੈ ਅੱਗੇ। ਸੋ ਹੁਣ ਮਤਲਬ ਜਿਹੜੇ ਬੰਦੇ ਫੜੇ ਜਾ ਚੁੱਕੇ ਨੇ ਕਾਫੀ ਖਤਰੇ ਦੇ ਵਿੱਚ ਉਹ ਹੈਗੇ ਨੇ। ਇਨਫੋਰਮੇਸ਼ਨ ਟੈਕਨੋਲੋਜੀ ਐਕਟ ਹੋ ਗਿਆ, ਇਹ ਵੀ ਕਾਨੂੰਨ ਉਹਨਾਂ ਤੇ ਲੱਗਾ ਆ। ਇਸ ਸਿਸਟਮ ਨੂੰ ਹੈਕ ਕਰਨ ਦੇ ਲਈ ਲੱਗਦਾ ਜੇ ਕਿਸੇ ਬੰਦੇ ਨੇ ਕੋਈ ਟੈਕਨੋ ਟੈਕਨੋ ਟੈਕਨੀਕਲੀ ਕੁਝ ਗਲਤੀ ਕੀਤੀ ਹੋਵੇ, ਜਿਵੇਂ ਉਹ ਜਲੰਧਰ ਵਾਲੇ ਮੁੰਡੇ ਨੇ ਐਪਾਂ ਡਿਵੈਲਪ ਕਰ ਦਿੱਤੀਆਂ ਸੀਗੀਆਂ। ਇਹਦੇ ਨਾਲ ਨਾਲ ਆਫੀਸ਼ੀਅਲ ਸਰਵਿਸ ਕੰਡਕਟ ਐਕਟ, ਇਹ ਕਿਹੜਾ? ਜਿਹੜੇ ਬੰਦੇ ਸਰਵਿਸ ਦੇ ਵਿੱਚ ਨੇ, ਜਿਵੇਂ ਡੀਆਰਡੀਓ ਵਾਲਾ ਹੋ ਗਿਆ, ਮਾਸਕੋ ਵਾਲਾ ਹੋ ਗਿਆ, ਉਹਨਾਂ ਉੱਤੇ ਇਹ ਕਾਨੂੰਨ ਲੱਗਿਆ। ਬਾਕੀ ਵੀ ਲੱਗੇ ਨੇ, ਲੇਕਿਨ ਇਹ ਸਪੈਸ਼ਲ ਆਫੀਸਰ ਕਲਾਸ ਦੇ ਬੰਦਿਆਂ ਲਈ ਹੁੰਦੇ ਨੇ। ਸੋ ਹੁਣ ਇੱਥੋਂ ਸਾਨੂੰ ਇਹ ਪਤਾ ਲੱਗ ਗਿਆ ਵੀ ਮੁਸੀਬਤਾਂ ਇਹਨਾਂ ਦੀਆਂ ਬਹੁਤ ਵੱਧ ਚੁੱਕੀਆਂ ਨੇ, ਸਰਕਾਰ ਤੇ ਏਜੰਸੀਆਂ ਦੇ ਹੁਣ ਇਹ ਘੇਰੇ ਦੇ ਵਿੱਚ ਆ ਚੁੱਕੇ ਨੇ। ਇਹਨਾਂ ਕੋਲੇ ਗਲਤੀ ਤਾਂ ਹੋਈ ਆ, ਅਸੀਂ ਕਿੱਦਾਂ ਇਸ ਗਲਤੀ ਤੋਂ ਬਚ ਸਕਦੇ ਹਾਂ ਜਾਂ ਇਹਨਾਂ ਤੋਂ ਕੋਈ ਗਲਤੀ ਹੋਈ ਕਿੱਦਾਂ ਆ? ਦਰਅਸਲ ਇਹ ਬੰਦਿਆਂ ਨੂੰ ਖੁਦ ਨਹੀਂ ਸੀ ਪਤਾ, ਮੈਜੋਰਿਟੀ ਆਫ ਬੰਦਿਆਂ ਨੂੰ, ਵੀ ਅਸੀਂ ਸ਼ਿਕਾਰ ਹੋ ਚੁੱਕੇ ਹਾਂ ਸਿਸਟਮ ਦਾ। ਹਨੀ ਟਰੈਪ ਫੜਾਉਂਦੇ, ਹਨੀ ਟਰੈਪ ਦੇ ਵਿੱਚ ਇਹਨਾਂ ਨੂੰ ਲੈਂਦੇ ਆ, ਜਾਂ ਫਿਰ ਕੀ ਹੁੰਦਾ, ਐਗਜ਼ਾਮਪਲ ਲੈਂਦੇ ਆ, ਮੰਨ ਲਓ ਜਿਵੇਂ ਮਤਲਬ ਆਪਣੀ ਲੜਕੀ ਜਿਹੜੀ ਆ Jyoti Malhotra, ਉਹਦੇ ਨਾਲ ਹੋਇਆ, ਜਾਂ ਆਪਣਾ Devender Singh ਕੀ ਹੋਇਆ।
ਪਹਿਲੀ ਵਾਰ ਜਦੋਂ ਇਹ ਕਿਸੇ ਆਫੀਸਰ ਦੇ ਟੱਚ ਦੇ ਵਿੱਚ ਆਉਂਦੇ ਨੇ, ਹਾਈ ਹੈਲੋ ਹੁੰਦੀ ਆ, ਹਾਂਜੀ ਕਿਵੇਂ ਹੋ ਜੀ, ਉਹ ਇਦਾਂ ਦੇ ਬੰਦਿਆਂ ਨੂੰ ਲੱਭਦੇ ਆ ਜਿਹੜੇ ਫਿਰਦੇ ਤੁਰਦੇ ਆ, ਜਿਨ੍ਹਾਂ ਕੋਲ ਸੋਸ਼ਲ ਮੀਡੀਆ ਉੱਤੇ ਜਿਹੜੇ ਜ਼ਿਆਦਾ ਐਕਟਿਵ ਨੇ। ਉਹ ਪੁੱਛਦੇ ਕਿੱਦਾਂ ਠੀਕ ਆ, ਉਹ ਬੜੀ ਇਹਨਾਂ ਦੀ ਆਓ ਭਗਤ ਜੀ ਕਰਦੇ ਨੇ, ਲੱਗਦਾ ਯਾਰ ਬੰਦੇ ਹੀ ਆਪਣੇ ਤਾਂ, ਇਹ ਤਾਂ ਬੰਦੇ ਤੇ ਹੀ ਬਹੁਤ ਕਰਦੇ ਆ। ਉਹ ਇੱਕ ਵੱਡੇ ਲੈਵਲ ਤੇ ਕੰਮ ਚੱਲਦਾ। ਫਿਰ ਉਹ ਕਿੱਦਾਂ ਜੀ ਠੀਕ ਹੋ, ਕਿੱਥੇ ਗਏ ਹੋ, ਹਾਲ ਚਾਲ ਪੁੱਛਣ ਲੱਗ ਪੈਂਦੇ ਆ। ਫਿਰ ਉਹ ਖਾਸ ਇਵੈਂਟ ਦੇ ਉੱਤੇ ਤੁਹਾਨੂੰ ਬੁਲਾਉਣ ਲੱਗ ਪੈਂਦੇ ਆ ਵੀ ਅੱਜ ਜੀ ਕਲਚਰਲ ਇਵੈਂਟ ਆ, ਆ ਜਾਓ। ਬੰਦੇ ਨੂੰ ਲੱਗਦਾ ਵੀ ਮੇਰੀ ਤਾਂ ਇੱਜ਼ਤ ਹੀ ਬਹੁਤ ਆ। ਤੁਹਾਨੂੰ ਬਾਰ-ਬਾਰ ਉਹ ਆਪਣੇ ਦੇਸ਼ ਬੁਲਾਉਣਗੇ ਜਾਂ ਇੰਡੀਆ ਦੇ ਵਿੱਚ ਹੀ ਕੋਈ ਨਾ ਕੋਈ ਇਵੈਂਟ ਕ੍ਰੀਏਟ ਕਰਨਗੇ, ਉੱਥੇ ਸੱਦਣਗੇ ਕਿ ਆ ਜਾਓ ਭਾਈ ਤੁਸੀਂ, ਤੁਹਾਨੂੰ ਸਨਮਾਨਿਤ ਕੀਤਾ ਜਾਂਦਾ ਆ। ਫਿਰ ਤੁਸੀਂ ਨਾ ਖੁੱਲ੍ਹ ਜਾਂਦੇ ਹੋ ਉਹਨਾਂ ਦੇ ਬੰਦਿਆਂ ਦੇ ਨਾਲ ਵੀ ਹਾਂ ਯਾਰ ਇਹ ਤਾਂ ਬੰਦੇ ਠੀਕ ਆ। ਫਿਰ ਤੁਹਾਡੇ ਕੋਲੇ ਉਹ ਪੁੱਛਣ ਲੱਗ ਪੈਂਦੇ ਕਿੱਥੇ ਅੱਜ, ਅੱਜ ਮੈਂ ਇੱਥੇ ਆ ਜੀ, ਲੋਕੇਸ਼ਨ ਭੇਜੀ ਮਾੜੀ ਜੀ, ਉਹ ਭੇਜ ਦਿੰਦਾ ਆ, ਠੀਕ ਹੈ। ਉਹ ਮਤਲਬ ਕੀ ਕਰਦੇ, ਲੋਕੇਸ਼ਨ ਟਰੈਕ ਕਰਦੇ ਆ। ਹੁਣ ਪਾਕਿਸਤਾਨ 'ਚ ਬੰਦੇ ਬੈਠੇ ਨੂੰ ਨਹੀਂ ਪਤਾ ਵੀ ਅੰਬਾਲਾ ਕਿੱਥੇ ਆ, ਪਰ ਜਦੋਂ ਉਹਦੇ ਕੋਲ ਲੋਕੇਸ਼ਨ ਚਲੀ ਗਈ ਉਹ ਸਰਚ ਕਰੂਗਾ, ਅੱਛਾ ਅੰਬਾਲਾ ਇੱਥੇ ਆ ਜੀ। ਪਾਕਿਸਤਾਨ 'ਚ ਬੈਠੇ ਬੰਦੇ ਨੂੰ ਨਹੀਂ ਪਤਾ ਦਿੱਲੀ ਕਿੱਥੇ ਆ, ਐਗਜ਼ੈਕਟ ਲੋਕੇਸ਼ਨ ਕਿੱਥੇ ਆ, ਉਹਨੂੰ ਨਹੀਂ ਪਤਾ ਹੋਊਗਾ ਕਿ ਪਟਿਆਲੇ ਦਾ ਅੰਬਾਲਾ ਕੈਂਟ ਏਰੀਆ ਕਿਹੜਾ ਆ, ਇੰਨੀ ਦੂਰੋਂ ਨਹੀਂ ਆਈਡੀਆ ਲੱਗਦਾ ਹੁੰਦਾ। ਉਹ ਐਗਜ਼ੈਕਟ ਜਦੋਂ ਮੈਂ ਲੋਕੇਸ਼ਨ ਹੀ ਦੇ ਦਿੱਤੀ ਤਾਂ ਫਿਰ ਔਖਾ ਕੰਮ ਹੋ ਜਾਂਦਾ। ਮੰਨ ਲਓ ਤੁਸੀਂ ਐਂ ਹੋ ਵੀ ਆਪਦੇ ਪਿੰਡ ਵਿੱਚ ਬੈਠੇ ਹੋ, ਤੁਹਾਡੇ ਪਿੰਡ ਦਾ ਤਾਂ ਪਤਾ ਕਿਸੇ ਨੂੰ, ਪਰ ਤੁਹਾਡੇ ਘਰ ਦਾ ਨਹੀਂ ਪਤਾ, ਤੁਹਾਡੇ ਕਮਰੇ ਦਾ ਨਹੀਂ ਪਤਾ। ਤੁਸੀਂ ਆਪਦੀ ਲੋਕੇਸ਼ਨ ਭੇਜਤੀ, ਉਹ ਬੰਦਾ ਸਿੱਧਾ ਉੱਥੇ ਆ ਜਾਊਗਾ। ਅਦਰਵਾਈਜ਼ ਉਹ ਪਿੰਡ 'ਚ ਲੱਭੂਗਾ ਵੀ ਬੰਦਾ ਕਿੱਥੇ ਆ। ਸੋ ਸੇਮ ਇੱਦਾਂ ਹੀ ਲੋਕੇਸ਼ਨ ਦਿੱਤੀ ਜਾਂਦੀ ਆ, ਤਸਵੀਰਾਂ ਮੰਗਾ ਲਈਆਂ ਜਾਂਦੀਆਂ। ਹੁਣ Jyoti Malhotra ਉੱਤੇ, Jyoti Malhotra ਦੇ ਕੋਲੋਂ ਪਠਾਨਕੋਟ ਏਅਰਬੇਸ ਦੀਆਂ ਤਸਵੀਰਾਂ ਮੰਗਾਈਆਂ ਗਈਆਂ। ਪਹਿਲਾਂ ਉਹਨੂੰ ਕਹਿੰਦੇ ਜਾ ਕੇ ਤੂੰ ਉੱਥੇ ਵੀਡੀਓ ਬਣਾ, ਤੇਰੇ ਕੋਲ ਬਹੁਤ ਸਾਰੇ ਵਿਊਅਰ ਹੈਗੇ ਨਾ, ਤੂੰ ਐਂ ਕਰ ਜੋਤੀ ਇੱਕ ਵੀਡੀਓ ਉੱਥੇ ਜਾ ਕੇ ਬਣਾ। ਉਹਨੇ ਜਾ ਕੇ ਬਣਾਈ, ਸਾਰੀ ਜਾਣਕਾਰੀ ਦਿੱਤੀ। ਤੇ ਸਾਨੂੰ ਪਤਾ ਆ ਜਦੋਂ ਆਹ ਘਟਨਾ ਹੋਈ ਆ ਇੰਡੀਆ ਤੇ ਪਾਕਿਸਤਾਨ ਦੀ ਟਸਲ, ਪਠਾਨਕੋਟ ਦੇ ਏਅਰਬੇਸ ਨੂੰ ਨੁਕਸਾਨ ਹੋਇਆ, ਕਿਉਂਕਿ ਉਹਨਾਂ ਕੋਲੇ ਪੂਰੀ ਇਨਫੋਰਮੇਸ਼ਨ ਸੀਗੀ, ਉਹਨਾਂ ਕੋਲੇ ਪੂਰੀ ਜਾਣਕਾਰੀ ਵੀਡੀਓ ਰਾਹੀਂ ਪਹੁੰਚ ਚੁੱਕੀ ਆ। ਹਾਲਾਂਕਿ ਸ਼ਾਇਦ Jyoti Malhotra ਨੂੰ ਜਾਂ Devender Singh ਵਰਗੇ ਬੱਚਿਆਂ ਨੂੰ ਖੁਦ ਨਹੀਂ ਸੀ ਪਤਾ ਕਿ ਅਸੀਂ ਇਸ ਸਿਸਟਮ ਦਾ ਸ਼ਿਕਾਰ ਹੋ ਚੁੱਕੇ ਹਾਂ, ਪਰ ਉਹਨਾਂ ਕੋਲ ਉਹ ਜਾਣਕਾਰੀ ਮੰਗਵਾਈ ਜਾਂਦੀ ਆ ਲਿਹਾਜ਼ ਦੇ ਚੱਕਰ ਦੇ ਵਿੱਚ, ਜਾਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇੱਦਾਂ ਦੀਆਂ ਵੀਡੀਓਜ਼ ਬਣਾਓ, ਉਹਨੂੰ ਲੱਗਦਾ ਵੀ ਮੇਰਾ ਤਾਂ ਭਲਾ ਸੋਚਦੇ ਆ, ਜਾਂ ਫਿਰ ਉਹਨਾਂ ਨੂੰ ਬਾਰ-ਬਾਰ ਬੁਲਾਇਆ ਜਾਂਦਾ ਪਾਕਿਸਤਾਨ ਆ ਜਾਓ ਭਾਈ, ਤੁਹਾਨੂੰ ਇਸ ਏਰੀਏ ਦੀ ਵੀਡੀਓ ਬਣਾ ਕੇ ਦਿਖਾਉਂਦੇ ਆ, ਉਹਨੂੰ ਲੱਗਦਾ ਵੀ ਇਹ ਬੰਦੇ ਠੀਕ ਆ, ਫਿਰ ਉਹ ਗਿਫਟ ਦੇਣ ਲੱਗ ਪੈਂਦੇ ਆ। ਸੋ ਇਸ ਤਰੀਕੇ ਨਾਲ ਜਿਹੜਾ ਆਨਲਾਈਨ ਸਿਸਟਮ ਹੈਗਾ ਉਹ ਬਹੁਤ ਜ਼ਿਆਦਾ ਫਰਾਡ ਉਹਦੇ ਰਾਹੀਂ ਹੋ ਰਿਹਾ ਆ। ਤੁਹਾਨੂੰ ਸਾਰਿਆਂ ਨੂੰ ਸੰਭਲ ਕੇ ਰਹਿਣ ਦੀ ਲੋੜ ਹੈ। ਇਹਨਾਂ ਚੀਜ਼ਾਂ ਤੋਂ ਜਿੰਨਾ ਬਚ ਸਕਦੇ ਹੋ ਬਚੋ। ਟੈਕਨੋਲੋਜੀ ਨੂੰ ਉਨੀ ਕੁ ਵਰਤੋਂ ਕਰੋ ਜਿੰਨੀ ਤੁਹਾਡੇ ਕੰਮ ਦੀ ਹੈ। ਜਦੋਂ ਜ਼ਿਆਦਾ ਯੂਟਿਲਾਈਜੇਸ਼ਨ ਹੋ ਜਾਂਦੀ ਫਿਰ ਉਹ ਖਤਰਾ ਹੋ ਜਾਂਦੀ ਹੈ। ਅਕਸਰ ਇਦਾਂ ਦੀਆਂ ਵੀਡੀਓ ਜਿਵੇਂ ਇਨਫੋਰਮੇਸ਼ਨ ਵਾਲੀ ਵੀਡੀਓ ਨੂੰ ਦੇਖੋ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਕਿ ਭਾਈ ਹਾਂ, ਬਚਣ ਦੀ ਲੋੜ ਹੈ। ਟੈਕਨੋਲੋਜੀ ਜਿੰਨਾ ਤੁਹਾਡਾ ਫਾਇਦਾ ਕਰਦੀ ਹੈ ਉਦੋਂ ਵੱਧ ਨੁਕਸਾਨ ਵੀ ਕਰ ਸਕਦੀ ਹੈ ਜੇ ਸਾਨੂੰ ਵਰਤਣੀ ਨਹੀਂ ਆ ਰਹੀ। ਕਿਤੇ ਅਸੀਂ ਇਹਦੇ ਸ਼ਿਕਾਰ ਨਾ ਹੋ ਜਾਈਏ, ਜਿੱਦਾਂ ਇਹ ਕਾਫੀ ਸਾਰੇ ਨੌਜਵਾਨ ਹੋਏ ਆ। ਹੁਣ ਉਹਨਾਂ ਦੇ ਪਰਿਵਾਰ ਕਹਿੰਦੇ ਆ ਕਿ ਸਾਡੇ ਬੱਚੇ ਸੱਚੇ ਆ, ਉਹ ਖੁਦ ਕਹਿ ਰਹੇ ਸਾਡੇ ਬੱਚੇ ਸੱਚੇ ਆ, ਲੇਕਿਨ ਜਿਹੜੀ ਗਲਤੀ ਅਣਜਾਣੇ ਵਿੱਚ ਇਹਨਾਂ ਨੇ ਕਰ ਦਿੱਤੀ, ਡਿਫੈਂਸ ਸਿਸਟਮ ਦੀ ਜਾਣਕਾਰੀ ਬਹੁਤ ਸਾਰੀਆਂ ਲੋਕੇਸ਼ਨਾਂ ਦੇ ਦਿੱਤੀਆਂ, ਉਹ ਗਲਤੀ ਕਿੱਦਾਂ ਫਿਰ ਉਸ ਚੀਜ਼ ਨੂੰ ਕਿਵੇਂ ਜਸਟੀਫਾਈ ਕੀਤਾ ਜਾ ਸਕਦਾ ਆ? ਸੋ ਏਜੰਸੀਆਂ ਤਾਂ ਫਿਰ ਉਹ ਗਲਤੀਆਂ ਲੱਭਣਗੀਆਂ ਤੇ ਉਹਨਾਂ ਨੂੰ ਸਜ਼ਾਵਾਂ ਵੀ ਹੋ ਸਕਦੀਆਂ ਨੇ। ਅੱਗੇ ਕੀ ਹੁੰਦਾ ਦੇਖੋ ਕੀ ਬਣਦਾ, ਲੇਕਿਨ ਹਾਂ ਬਚੋ ਇਸ ਸਿਸਟਮ ਤੋਂ ਜਿੰਨਾ ਬਚ ਸਕਦੇ ਹੋ। ਬਾਕੀ ਵੀਡੀਓ ਵਧੀਆ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕੀ ਲੱਗਦਾ ਹਨੀ ਟਰੈਪ ਤੋਂ ਕਿੱਦਾਂ ਬਚਿਆ ਜਾ ਸਕਦਾ, ਜਾਂ ਤੁਹਾਡੇ ਕੋਈ ਨੋਨ ਇੱਦਾਂ ਦਾ ਬੰਦਾ ਸ਼ਿਕਾਰ ਦੇ ਵਿੱਚ ਆਇਆ ਹੋਵੇ, ਜਾਂ ਤੁਸੀਂ ਕਿੰਨੀ ਕੁ ਟੈਕਨੋਲੋਜੀ ਦੀ ਵਰਤੋਂ ਕਰਦੇ ਹੋ, ਜ਼ਰੂਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ।
ਇਹਦੇ ਨਾਲ ਨਾਲ ਹੀ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਹੈ, ਜੇ ਤੁਸੀਂ ਪੰਜਾਬ ਦੇ ਸਰਕਾਰੀ ਪੇਪਰਾਂ ਦੀ ਤਿਆਰੀ ਕਰਦੇ ਹੋ, ਖਾਸ ਕਰ PCS ਦੀ ਤਿਆਰੀ ਕਰਦੇ ਹੋ, ਤਾਂ ਆਪਣੇ ਕੋਲੇ PCS ਦੇ ਲਈ ਇੱਕ ਰਿਕਾਰਡਡ ਬੈਚ ਹੈ ਜਿਸ ਦੀ ਫੀਸ ਪੰਜ ਹਜ਼ਾਰ ਰੁਪਈਆ ਹੈ। ਇੱਕ ਸਾਡੇ ਕੋਲੇ ਲਾਈਵ ਰਿਕਾਰਡਡ ਬੈਚ ਹੈ ਜਿਸ ਦੀ ਫੀਸ ਦਸ ਹਜ਼ਾਰ ਰੁਪਈਆ ਹੈ। ਇਹ ਦੋਨੋਂ ਪ੍ਰੀ ਦੇ ਲਈ ਬੈਚ ਨੇ। ਐਡਮਿਸ਼ਨ ਲੈਣ ਦੇ ਲਈ PCS ਦੇ ਲਈ ਜਾਂ ਫਿਰ ਕੋਈ ਹੋਰ ਜਾਣਕਾਰੀ ਦੇ ਲਈ ਇਸ ਨੰਬਰ ਦੇ ਉੱਤੇ ਕਾਲ ਕਰ ਲਿਓ ਤੁਸੀਂ, ਤਾਂ ਕਿ ਤੁਹਾਨੂੰ PCS ਦੀ ਸਾਰੀ ਜਾਣਕਾਰੀ ਮਿਲ ਸਕੇ, ਠੀਕ ਹੈ। ਨਾਲ ਦੀ ਨਾਲ ਹੀ ਜੇ ਤੁਸੀਂ ਪੰਜਾਬ ਨਾਮਾ ਬੁੱਕ punjab PCS ਦੇ ਲਈ ਆਰਡਰ ਕਰਨਾ ਚਾਹੁੰਦੇ ਹੋ, ਪੰਜਾਬੀ ਵਿੱਚ ਅਲੱਗ ਹੈ, ਅੰਗਰੇਜ਼ੀ ਵਿੱਚ ਅਲੱਗ ਹੈ, ਤਾਂ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹ ਵੀ ਬੁੱਕ ਆਰਡਰ ਕਰ ਸਕਦੇ ਹੋ। ਜੇ ਵੈਸੇ ਵੀ PCS ਦੇ ਰਿਗਾਰਡਿੰਗ ਕੋਈ ਜਾਣਕਾਰੀ ਲੈਣੀ ਹੈ, ਕੋਈ ਇਨਫੋਰਮੇਸ਼ਨ ਲੈਣੀ ਹੈ, ਕੋਈ ਗਾਈਡੈਂਸ ਲੈਣੀ ਹੈ, ਤਾਂ ਵੀ ਇਸ ਨੰਬਰ ਦੇ ਉੱਤੇ ਕਾਲ ਜ਼ਰੂਰ ਕਰ ਲਿਓ ਜੀ, ਠੀਕ ਹੈ। ਸੋ ਚਲੋ, ਵੀਡੀਓ ਵਧੀਆ ਲੱਗੀ ਹੋਊਗੀ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।